ਸਾਂਸਦ ਗੁਰਜੀਤ ਸਿੰਘ ਔਜਲਾ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਬੇਭਰੋਸਗੀ ਅਤੇ ਡਰ ਦਾ ਮਾਹੌਲ ਬਣਾਇਆ ਗਿਆ ਹੈ। ਪਿੰਡਾਂ ਵਿੱਚ ਬੀਡੀਓ, ਬੀਡੀਪੀਓ ਅਤੇ ਚੋਣ ਅਧਿਕਾਰੀ ਵਿਧਾਇਕ ਦੀ ਮਰਜ਼ੀ ਅਨੁਸਾਰ ਕੰਮ ਕਰ ਰਹੇ ਹਨ। ਉਹਨਾਂ ਕਿਹਾ ਕਿ ਇਹਨਾਂ ਚੋਣਾਂ ਦਾ ਪੰਜਾਬ ਦੀ ਸਿਆਸਤ ਤੇ ਅਸਰ ਪੈਂਦਾ ਹੈ, ਪਰ ਇਸ ਦੇ ਵਿੱਚ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਹਨ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਨੇ ਪੰਚਾਇਤ ਦੇ, ਉਹਦੇ ਸੰਦਰਭ 'ਚ ਹੈ। ਸਭ ਤੋਂ ਵੱਡੀ ਮੇਰਾ ਮੰਨਣਾ ਹੈ ਕਿ ਲੋਕਤੰਤਰ ਦੇ ਵਿੱਚ ਜਿਹੜੀ ਮੁੱਢਲੀ ਚੋਣ ਪ੍ਰਕਿਰਿਆ ਆ, ਉਹ ਪੰਜਾਬ 'ਚ ਹੋਣ ਜਾ ਰਹੀ ਹੈ, ਜਿਹੜੀ ਕਿ ਇੱਕ ਸਾਲ ਲੇਟ ਹੈ, ਜਿਹਦਾ ਬਹੁਤ ਵੱਡਾ ਨੁਕਸਾਨ ਪਿੰਡਾਂ ਦੀ ਡਿਵੈਲਪਮੈਂਟ ਤੇ ਵੀ ਹੋਇਆ। ਪਰ ਦੇਰ ਆਏ, ਮੇਰਾ ਖਿਆਲ ਹਾਈ ਕੋਰਟ ਦੇ ਜਿਹੜੀ ਹਸਤਾ ਇੰਟਰਫੇਰੈਂਸ ਤੋਂ ਬਾਅਦ ਹੀ ਇਹਨਾਂ ਨੇ ਡਿਸਾਈਡ ਕੀਤਾ ਕਿ ਇਲੈਕਸ਼ਨ ਜਿਹੜੀ ਹੈ ਉਹ ਕਰਵਾਉਣ ਦੇ ਅਸੀਂ ਕਾਬਲ ਹੈਗੇ ਹਾਂ। ਦੇਖੋ, ਇਹ ਮੁੱਢਲਾ ਜਿਹੜੀ ਇਲੈਕਸ਼ਨ ਹੈ, ਇਹਦਾ ਪ੍ਰਭਾਵ ਪੰਜਾਬ ਦੀ ਰਾਜਨੀਤੀ ਦੀ ਬਣਤਰ ਤੇ ਪੈਂਦਾ ਹੈ। ਉਹਦੇ ਨਾਲ ਦੀ ਨਾਲ ਜਿਹੜੇ ਭਵਿੱਖ 'ਚ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੇ, ਉਹ ਵੀ ਇਹ ਤੋਂ ਬਹੁਤ ਕੁਝ ਸਿੱਖਦੀਆਂ ਨੇ। ਕੱਲ੍ਹ ਪਰਸੋਂ ਤੱਕ ਦੀ ਇਨਫੋਰਮੇਸ਼ਨਾਂ ਹੀ ਆ ਰਹੀਆਂ ਨੇ, ਐਮਐਲਏ ਲਿਸਟਾਂ ਦੇ ਰਹੇ ਨੇ। ਲਿਸਟਾਂ ਦੇਣ ਤੋਂ ਬਾਅਦ ਜੇ ਗਾਂਹ ਹੁਣ ਜਿਹੜੀਆਂ ਪ੍ਰਸ਼ਾਸਨ ਹੈ, ਉਹਨਾਂ ਨੇ ਵੋਟਰ ਲਿਸਟ ਦੇਣੀ ਹੈ ਕਿ ਕਿੱਥੇ ਕਿਹਦੀਆਂ ਵੋਟਾਂ ਨੇ, ਵਾਰਡਬੰਦੀ ਦੀ ਲਿਸਟ ਦੇਣੀ ਆ, ਕੋਈ ਵਾਰਡਬੰਦੀ ਦੀ ਲਿਸਟ ਨਹੀਂ ਹੈਗੀ। ਕੋਈ ਵੋਟਰ ਲਿਸਟ ਜਿਹੜੀ ਅਪਲੋਡ ਕਰਨੀ ਹੈ, ਵੈਬਸਾਈਟ ਤੇ ਨਹੀਂ ਕਰ ਰਹੇ, ਤਾਂ ਕਿ ਪਤਾ ਲੱਗ ਸਕੇ ਕਿ ਕਿੱਦਾਂ ਵੋਟਾਂ ਕਿਹਦੀਆਂ ਕਿਹਦੀਆਂ ਕਿੱਥੇ ਨੇ। ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਬੇਨਤੀ ਕਰਦਾ ਕਿ ਸਾਰੇ ਜਿਹੜੇ ਏਡੀਸੀ ਹੈ, ਬੀਡੀਓ ਨੇ ਤੇ ਡੀਡੀਪੀਓ ਨੇ, ਇਹਨਾਂ ਦੀਆਂ ਫੋਨ ਕਾਲ ਕਢਾ ਲਓ ਪਿਛਲੇ ਚਾਰ ਦਿਨ ਦੀਆਂ। ਜੇ ਇਹਨਾਂ ਦੇ ਬਾਰ-ਬਾਰ ਫੋਨ ਕਾਲ ਦੇ ਉੱਤੇ ਜੋ ਕੁਝ ਆ ਰਿਹਾ, ਜੋ ਕੁਝ ਇਹ ਫੋਨ ਕਰ ਰਹੇ ਨੇ, ਇਹ ਸਿੱਧੇ ਜਿਹੜੀ ਸੱਤਾ ਧਿਰ ਹੈ ਉਹਦੇ ਤੋਂ ਡਾਇਰੈਕਸ਼ਨ ਲੈ ਕੇ ਇਲੈਕਸ਼ਨ ਕਰਾ ਰਹੇ ਨੇ। ਦੇਖੋ, ਲੋਕਤੰਤਰ ਤੇ ਇਹ ਹੁੰਦਾ ਕਿ ਲੋਕਤੰਤਰ ਤਰੀਕੇ ਨਾਲ ਲੋਕ ਆਪਣੇ ਡਿਵੈਲਪਮੈਂਟ ਵਾਸਤੇ ਆਪਣਾ ਮੈਂਬਰ ਪੰਚਾਇਤ ਚੁਣਨ, ਸਰਪੰਚ ਚੁਣਨ, ਫਿਰ ਉਹ ਇਸ ਇਲਾਕੇ ਦੀ ਡਿਵੈਲਪਮੈਂਟ ਕਰਾ ਸਕੇ।